ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਖੜ੍ਹੇ ਹਾਂ ਅਤੇ ਖਡੂਰ ਸਾਹਿਬ ਖੜ੍ਹੇ ਹਾਂ, ਗੁਰੂ ਘਰ ਦੇ ਨਜ਼ਦੀਕ ਹੀ ਹਾਂ ਅਤੇ ਅੱਜ ਜਾਣਨ ਦੇ ਲਈ ਆਏ ਹਾਂ ਕਿ ਆਖਿਰ ਖਡੂਰ ਸਾਹਿਬ ਲੋਕ ਸਭਾ ਸੀਟ ਜੋ ਕਿ ਇਸ ਸਮੇਂ ਹੌਟ ਸੀਟ ਬਣੀ ਹੋਈ ਹੈ, ਆਖਿਰ ਖਡੂਰ ਸਾਹਿਬ ਦੇ ਲੋਕ ਕੀ ਚਾਹੁੰਦੇ ਨੇ, ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਨੇ, ਕਿਹੜੇ ਉਮੀਦਵਾਰ ਦੇ ਕੰਮ ਉਹਨਾਂ ਨੂੰ ਵਧੀਆ ਲੱਗਦੇ ਨੇ, ਕਿਹੜੇ ਉਮੀਦਵਾਰ ਨੂੰ ਉਹ ਪਸੰਦ ਕਰਦੇ ਨੇ, ਇਹ ਜਾਣਦੇ ਹਾਂ ਖਡੂਰ ਸਾਹਿਬ ਦੇ ਲੋਕਾਂ ਤੋਂ। ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣੀ?
ਹਾਂਜੀ, ਨਾ ਆਪਣਾ ਤੇ ਅਜੇ ਰੱਖਿਆ ਨਹੀਂ ਘਰਦਿਆਂ ਨੇ।
ਰੱਖਿਆ ਨਹੀਂ ਅਜੇ?
ਹਾਂਜੀ।
ਠੀਕ ਠੀਕ ਹੈ।
ਹੋਰ ਪਿੰਡ ਆਪਣਾ ਵੈਰੋਵਾਲ ਜੀ।
ਕਿਹੜਾ ਪਿੰਡ ਹੈ ਜੀ? ਹੈ ਜੀ?
ਵੈਰੋਵਾਲ ਜੀ।
ਅੱਛਾ, ਪਿੰਡ ਰੱਖ ਲਿਆ ਜੀ।
ਹਾਂਜੀ, ਨਾਂ ਨਹੀਂ ਰੱਖਿਆ।
ਠੀਕ ਹੈ। ਕਿਵੇਂ ਵੋਟਾਂ ਦਾ ਮਾਹੌਲ ਕਿਵੇਂ ਹੈ ਜੀ?
ਵੋਟਾਂ ਦਾ ਮਾਹੌਲ ਬਹੁਤ ਵਧੀਆ ਜੀ।
ਠੀਕ ਹੈ। ਕਿਹੜਾ ਲੱਗਦਾ ਉਮੀਦਵਾਰ ਜਿੱਤੂਗਾ ਜੀ?
ਇਹ ਹੁਣ ਇਹ ਤੇ ਉਦੋਂ ਟਾਈਮ ਦੱਸੂਗਾ ਜੀ ਕਿਹੜਾ ਜਿੱਤਦਾ, ਨਹੀਂ ਕੋਈ ਕਿਹੜਾ ਵੀ ਇਹਦਾ ਤਜਰਬਾ ਕੀਤਾ।
ਨਹੀਂ, ਜ਼ੋਰ ਤਾਂ ਹੁੰਦਾ ਕਿਸੇ ਬੰਦੇ ਦਾ।
ਨਹੀਂ ਨਹੀਂ, ਜੋੜ ਤਾਂ ਚਲੋ ਹੁੰਦਾ ਹੀ ਹੈ, ਠੀਕ ਹੈ, ਮੰਨਦੇ ਗੱਲ, ਪਰ ਅਸੀਂ ਹੁਣ ਇਹ ਥੋੜ੍ਹਾ ਦੱਸ ਸਕਦੇ ਹਾਂ ਵੀ ਸਾਨੂੰ ਅਸੀਂ ਕੀ, ਅਸੀਂ ਕਿਹੜਾ ਵੀ ਜੋਸ਼ੀ ਆ ਵੀ ਟੇਵਾ ਲਾ ਕੇ ਅਸੀਂ ਦੱਸ ਦੇਣਾ
ਟੇਵਾ ਫੜ ਕੇ ਦੱਸ ਦੇਣਾ।
ਹੈ ਕਿ ਨਹੀਂ ਭਾਜੀ?
ਗੱਲ ਤਾਂ ਤੁਹਾਡੀ ਵੀ ਸਹੀ ਹੈ।
ਠੀਕ ਹੈ, ਗੱਲ ਹੀ ਗਲਤ ਆ। ਤੇ
ਤੇ ਮਤਲਬ ਇਹ ਸੁਣਨ ਚ ਆਇਆ ਕਹਿੰਦੇ ਨਸ਼ਾ ਬਹੁਤ ਆ ਖਡੂਰ ਸਾਹਿਬ 'ਚ, ਸਹੀ ਗੱਲ ਹੈ ਕਿ ਵੈਸੇ ਹੀ ਹੈ?
ਚਲੋ ਨਸ਼ਾ ਤੇ ਹੁਣ ਅੱਜ ਦਾ ਹੋਣ ਡਿਆ, ਨਸ਼ਾ ਤੇ ਪਹਿਲਾਂ ਤੋਂ ਬੜਾ ਤੁਰਿਆ ਹੁੰਦਾ ਸੀਗਾ, ਤੇ ਨਸ਼ਾ ਕਿਤੇ ਅੱਜ ਕਿਹੜਾ ਕੋਈ ਨਵਾਂ ਹੋਇਆ?
ਬੰਦ ਨਹੀਂ ਹੋਇਆ ਅਜੇ ਤੱਕ ਜੀ।
ਬੰਦ ਹੋਇਆ ਹੀ ਨਹੀਂ ਕਿਸੇ ਕੋਲ, ਤੇ ਨਾ ਹੋਣਾ ਹੀ ਆਏ ਕਿਸੇ ਕੋਲ, ਕਿ- ਕਿ- ਕਿਸੇ ਪਾਰਟੀ ਕੋਲ ਨਹੀਂ ਹੋਣਾ ਇਹ।
ਕਿਉਂ ਜੀ? ਅੱਛਾ ਜੀ। ਹੁਣ ਤਾਂ ਕਹਿੰਦੇ ਖਤਰਨਾਕ ਬਹੁਤ ਆ ਗਿਆ ਨਸ਼ਾ।
ਹਾਂਜੀ, ਚਲੋ ਖਤਰਨਾਕ ਆ ਗਿਆ ਤਾਂ ਆਪੇ ਮਰ ਜਾਣਗੇ ਲੋਕ ਆਪ ਹੀ ਕੇ।
ਅੱਛਾ ਜੀ, ਚਲੋ ਠੀਕ ਹੈ ਜੀ।
ਹਾਂ
ਜਦੋਂ ਨਾਂ ਦੱਸਿਆ ਸਾਨੂੰ, ਨਾਂ ਰੱਖ ਲਿਆ, ਸਾਨੂੰ ਜ਼ਰੂਰ ਦੱਸਿਓ ਹੈ ਜੀ।
ਹਾਂ ਜੀ, ਰੱਖਾਂ ਚਲੋ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਮੁਖਤਾਰ ਸਿੰਘ ਜੀ, ਪਿੰਡ ਫਾਜ਼ਿਲਪੁਰ।
ਕਿਹੜਾ ਪਿੰਡ ਹੈ ਜੀ? ਹੈ ਜੀ?
ਫਾਜ਼ਿਲਪੁਰ।
ਇਹ ਖਡੂਰ ਸਾਹਿਬ ਹਲਕੇ 'ਚ ਆਉਂਦਾ ਜੀ?
ਹਾਂਜੀ ਹਾਂਜੀ।
ਠੀਕ ਹੈ।
ਹਾਂ
ਤੇ ਕਿਵੇਂ ਦਾ ਲੱਗਦਾ ਮਾਹੌਲ ਵੋਟਾਂ ਦਾ ਜੀ? ਗਰਮਾਇਆ ਹੋਇਆ ਪੂਰਾ?
ਹਾਂ, ਗਰਮਾਇਆ ਤਾਂ ਹੈ ਵਾ, ਸਾਡੇ ਤੇ ਅੰਮ੍ਰਿਤਪਾਲ ਦੀ ਜ਼ਿਆਦਾ। ਹਾਂ, ਹਾਂਜੀ ਹਾਂਜੀ ਹਾਂ।
ਅੰਮ੍ਰਿਤਪਾਲ ਸਿੰਘ ਪਾਰਟੀ ਪੂਰਟੀਆਂ ਵਾਲੇ ਬਾਕੀ ਵਾਲੇ ਗੇੜੇ ਗੂੜੇ ਮਾਰਦੇ ਨੇ ਵੈਸੇ?
ਨਹੀਂ, ਘੱਟ ਹੀ ਗੇੜੇ ਮਾਰਦੇ ਵੈਸੇ। ਹਾਂ ਹਾਂ।
ਅੱਛਾ, ਕਿਉਂ?
ਤੇ ਉਹ ਉਹ ਪਤਾ ਹੀ ਹੈ ਸਾਰਿਆਂ ਨੂੰ ਵੀ ਐਤਕੀ ਅੰਮ੍ਰਿਤਪਾਲ ਨੂੰ ਪੈਣੀਆਂ ਨੇ।
ਪਤਾ ਹੀ ਹੈ ਸਾਰਿਆਂ ਨੂੰ। ਅੱਛਾ ਜੀ।
ਹਾਂਜੀ ਹਾਂਜੀ ਹਾਂ।
ਕੀ ਕਾਰਨ ਹੈ ਜੀ, ਕਿਉਂ ਪਾਵੋਗੇ ਵੋਟ ਤੁਸੀਂ ਅੰਮ੍ਰਿਤਪਾਲ ਨੂੰ?
ਆਹੋ।
ਕਿਉਂਕਿ ਹੋਰ ਵੀ ਉਮੀਦਵਾਰ ਨੇ, ਜੇ ਪੰਥਕ ਚਿਹਰੇ ਦੇਖੀਏ, ਵਿਰਸਾ ਸਿੰਘ ਵਲਟੋਹਾ ਜੀ ਕਹਿੰਦੇ ਵੀ ਮੈਂ ਬਹੁਤ ਪੰਥਕ ਹਾਂ, ਕੁਲਵੀਰ ਸਿੰਘ ਜੀਰਾ ਕਹਿੰਦਾ ਮੈਂ ਵੀ ਪੰਥਕ ਹਾਂ।
ਹਾਂ, ਹੈ ਜ਼ਰੂਰ ਵਾ, ਪਰ ਹੁਣ ਪੰਥ ਨੇ ਤੇ ਇਹੀ ਬੰਦਾ ਖਿਲਾਰਿਆ ਨਾ ਹੁਣ ਜ਼ਿਆਦਾ ਤੇ ਅੰਮ੍ਰਿਤਪਾਲ ਦੇ ਝੁਕਾ।
ਅੱਛਾ, ਨਹੀਂ ਕਿਹੜੇ ਕਾਰਨ ਕਰਕੇ ਪਸੰਦ ਕਰਦੇ ਨੇ ਲੋਕ ਜ਼ਿਆਦਾ ਜੀ?
ਹਾਂ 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 ਵੇਖੋ ਜੀ, ਇਹ ਨਸ਼ੇ ਨੁਸ਼ੇ ਬੰਦ ਬੰਦ ਕਰਾਉਂਦਾ ਸੀ
ਹਾਂ,
ਤੇ ਇਹ ਲੀਹ 'ਤੇ ਲੱਗਾ ਸੀ ਜਾਂ ਨਸ਼ਿਆਂ ਬਾਰੇ ਜਾਂ ਹੋਰ ਕੋਈ ਹੋਰ ਕੋਈ ਮਾੜਾ ਕੰਮ ਤਾਂ ਕਰਾਇਆ ਨਹੀਂ ਇਹਨੇ ਬੱਚਿਆਂ ਨੂੰ ਜਾਂ ਆਪਾਂ ਅੰਮ੍ਰਿਤ ਛਕਾਉਂਦਾ ਸੀ।
ਮਤਲਬ ਜ਼ਿਆਦਾ ਉਮੀਦ ਇਹੀ ਆ ਵੀ ਨਸ਼ੇ ਬੰਦ ਕਰਾਉਣੇ।
ਹਾਂਜੀ ਹਾਂ। ਹਾਂ ਹਾਂ, ਨਸ਼ੇ ਬੰਦ ਕਰਾਉਂਦਾ ਸੀ। ਨਸ਼ਿਆਂ ਦਾ ਬਹੁਤ ਵੱਡਾ ਗੰਦ ਹੈ ਜੀ।
ਅੱਛਾ ਜੀ। ਕੀ ਲੱਗਦਾ ਵੀ ਮੁਕਾਬਲਾ ਬਰਾਬਰ ਹੋਊਗਾ, ਵੱਡੀ ਜਿੱਤ ਤੇ ਜੇਤੂ ਹੋਊਗਾ ਵੱਡੀ ਗਿਣਤੀ ਦੇ?
ਹਾਂਜੀ ਹਾਂ, ਵੇਖੋ ਜੀ, ਲੱਗਦਾ ਤਾਂ ਹੈ ਵੀ ਜਿੱਤੂਗਾ ਜੀ। ਹਾਂਜੀ ਹਾਂਜੀ ਹਾਂ।
ਧੰਨਵਾਦ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ?
ਕਰਨਦੀਪ ਸਿੰਘ ਜੀ।
ਤੁਹਾਡਾ ਜੀ?
ਮੇਰਾ ਨਾਮ ਵਿਸ਼ਾਲ ਸਿੰਘ ਵੀਰੇ।
ਹੈ ਜੀ?
ਵਿਸ਼ਾਲ ਸਿੰਘ।
ਗੁਰਸ਼ਾਨ ਸਿੰਘ?
ਵਿਸ਼ਾਲ ਸਿੰਘ ਜੀ।
ਵਿਸ਼ਾਲ ਸਿੰਘ। ਕਿੱਥੇ ਦੇ ਰਹਿਣ ਵਾਲੇ ਹੋ ਜੀ?
ਅਸੀਂ ਮੈਂ ਤੇ ਪਿੰਡ ਰਾਮਪੁਰ ਭੂਤਗੰਡ ਦਾ ਰਹਿਣ ਵਾਲਾ, ਇਹ ਇੱਥੋਂ ਦਾ ਲੋਕਲ ਹੀ ਰਹਿਣ ਵਾਲਾ ਮੁੰਡਾ ਖਡੂਰ ਸਾਹਿਬ।
ਮਤਲਬ ਹਲਕਾ ਤਾਂ ਇੱਕੋ ਹੀ ਆ।
ਹਾਂਜੀ ਹਾਂਜੀ, ਹਲਕਾ ਇੱਕੋ ਹੀ। ਹਾਂਜੀ।
ਠੀਕ। ਕਿਵੇਂ ਦਾ ਮਾਹੌਲ ਲੱਗਦਾ, ਕਿਉਂਕਿ ਤੁਹਾਡੀ ਸੀਟ ਹੌਟ ਸੀਟ ਬਣੀ ਹੋਈ ਹੈ ਇਸ ਸਮੇਂ ਪ- ਪੂਰੇ ਪੰਜਾਬ 'ਚੋਂ, ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਨੇ, ਤੁਹਾਨੂੰ ਪਤਾ ਹੀ ਆ, ਵਿਰਸਾ ਸਿੰਘ ਵਲਟੋਹਾ, ਭਾਈ ਅਮਰਤਪਾਲ ਸਿੰਘ, ਮ- ਮਨਜੀਤ ਸਿੰਘ ਮੰਨਾ ਤੇ ਕੁਲਵੀਰ ਸਿੰਘ ਜੀਰਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਅੰਮ੍ਰਿਤਪਾਲ, ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਿਹੜੇ ਉਮੀਦਵਾਰ ਦਾ ਜ਼ਿਆਦਾ ਜ਼ੋਰ ਹੈ ਜੀ ਤੁਹਾਡੇ?
ਜ਼ਿਆਦਾ ਤਾਂ ਲੱਗਣ ਦਾ ਜਿਹੜੇ ਹਿਸਾਬ ਨਾਲ ਲੱਗਣਾ ਅੰਮ੍ਰਿਤਪਾਲ ਦਾ ਹੀ ਜ਼ਿਆਦਾ ਜ਼ੋਰ।
ਅੱਛਾ ਜੀ।
ਹਾਂਜੀ, ਉਹਨਾਂ ਦਾ ਜ਼ਿਆਦਾ ਜ਼ੋਰ ਲੱਗਣ ਡਿਆ ਕਾਫੀ, ਉਹਨਾਂ ਨਾਲ ਯੂਥ ਵੀ ਆ, ਸਾਰੇ ਹੈਗੇ ਉਹਨਾਂ ਨਾਲ।
ਅੱਛਾ ਜੀ।
ਹਾਂਜੀ।
ਅ, ਕੀ ਕਾਰਨ ਤੁਹਾਨੂੰ ਕੀ ਲੱਗਦਾ, ਕਿਉਂਕਿ ਤੁਸੀਂ ਇੱਕ ਨੌਜਵਾਨ ਹੋ, ਅਮਰਤਪਾਲ ਸਿੰਘ ਵੀ ਇੱਕ ਨੌਜਵਾਨ ਆ, ਤੇ ਸਾਨੂੰ ਜਿੰਨਾ ਕੁ ਹੁਣ ਤੱਕ ਸੁਣਨ ਨੂੰ ਮਿਲਿਆ ਕਿ ਨਸ਼ੇ ਕਰਕੇ ਲੋਕ ਜ਼ਿਆਦਾ ਪਸੰਦ ਕਰਦੇ ਨੇ, ਉਹ ਵੀ ਮੁੱਦਾ ਨੌਜਵਾਨੀ ਨਾਲ ਜੁੜਿਆ ਹੋਇਆ, ਉਹ ਬੇਸ ਤੇ ਤੁਹਾਨੂੰ ਪੁੱਛ ਰਿਹਾ ਵੀ ਤੁਸੀਂ ਇੱਕ ਨੌਜਵਾਨ ਹੋ, ਤੁਹਾਨੂੰ ਕੀ ਲੱਗਦਾ ਵੀ ਕੀ ਕਾਰਨ ਜ਼ਿਆਦਾ ਹੈ?
ਹਾਂਜੀ।
ਇੱਕ ਤਾਂ ਨਸ਼ਾ ਹੋ ਗਿਆ, ਹੋਰ ਕੀ ਕਾਰਨ ਹੈ ਜਿਹਦੇ ਕਰਕੇ ਅੰਮ੍ਰਿਤਪਾਲ ਨੂੰ ਪਸੰਦ ਕਰਦੇ ਨੇ?
ਯੂਥ ਜ਼ਿਆਦਾ ਚੰਗੇ ਕੰਮਾਂ ਵੱਲ, ਨਸ਼ੇ ਪੱਤੇ ਤੋਂ ਜ਼ਿਆਦਾ, ਨਸ਼ੇ ਪੱਤੇ ਦੇ ਕਰਕੇ ਜ਼ਿਆਦਾ ਇੱਥੇ ਚੱਲਣ ਡਿਆ ਜੋ ਵੀ ਚੱਲਣ ਡਿਆ। ਉਹਦੇ ਕਰਕੇ ਤੁਹਾਨੂੰ ਪਤਾ ਹੈ ਜੋ ਵੀ ਨਾ, ਉਹਦੇ ਕਰਕੇ ਜ਼ਿਆਦਾ ਨਸ਼ੇ ਪੱਤੇ ਦਾ ਰਾ ਰਹਿਤ ਬਹੁਤ ਜ਼ਿਆਦਾ ਹੋ ਜਾਣੀ ਇਸ ਕਰਕੇ। ਹਾਂਜੀ।
ਵਿਰਸਾ ਸਿੰਘ ਵਲਟੋਹਾ ਵੀ ਕਾਫੀ ਬੋਲ ਰਹੇ ਨੇ, ਭਾਈ ਅਮਰਤਪਾਲ ਸਿੰਘ ਬਾਰੇ ਵੀ ਕਾਫੀ ਬੋਲ ਰਹੇ ਨੇ, ਕੀ ਲੱਗਦਾ ਉਹ ਕਿਹੜੇ ਨੰਬਰ ਤੇ ਆਉਣਗੇ ਜੇ ਤੁਹਾਡੇ ਹਿਸਾਬ ਨਾਲ ਭਾਈ ਅਮਰਤਪਾਲ ਸਿੰਘ ਜੇਤੂ ਹੁੰਦੇ ਨੇ?
ਨਹੀਂ, ਅਸੀਂ ਕੁਝ ਨਹੀਂ ਕਹਿ ਸਕਦੇ, ਜੋ ਤਾਂ ਤੁਹਾਨੂੰ ਪਤਾ ਹੀ ਉਹ ਤਾਂ ਆਉਣ 'ਤੇ ਦੱਸਣਗੇ, ਫੈਸਲਾ ਆਉਣ 'ਤੇ ਪਤਾ ਲੱਗੂਗਾ ਕੌਣ।
ਹੂੰ ਹੂੰ ਹੂੰ
ਹਾਂਜੀ, ਫੈਸਲਾ ਆਉਣ 'ਤੇ ਪਤਾ, ਅਸੀਂ ਕਹੀ ਜਾਵਾਂਗੇ ਹੁਣ ਆਹ, ਤੁਹਾਨੂੰ ਪਤਾ ਕੁਝ ਵੀ ਹੋ ਸਕਦਾ।
ਹੂੰ
ਫਾਈਨਲ ਤੁਹਾਨੂੰ ਪਤਾ ਜੋ ਵੀ ਬਣਿਆ ਨਾ, ਕੁਝ ਵੀ ਹੋ ਸਕਦਾ ਉੱਤੇ। ਹਾਂਜੀ।
ਠੀਕ ਹੈ, ਮਤਲਬ ਜ਼ਿਆਦਾ ਜ਼ੋਰ ਆ ਅਮਰਤਪਾਲ ਸਿੰਘ ਦਾ।
ਹਾਂਜੀ, ਕੁਝ ਵੀ ਸਮਝ। ਹਾਂਜੀ ਹਾਂਜੀ ਹਾਂਜੀ।
ਠੀਕ, ਧੰਨਵਾਦ ਜੀ।
ਧੰਨਵਾਦ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆਪਣਾ ਜੀ?
ਹਾਂਜੀ, ਮੇਰਾ ਨਾਂ ਰਣਜੀਤ ਸਿੰਘ ਜੀ।
ਕੀ ਨਾਮ ਹੈ? ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ ਜੀ?
ਹਰਵਿੰਦਰ ਸਿੰਘ।
ਤੁਹਾਡਾ ਜੀ?
ਮੈਂ ਤੇ ਇਹਨਾਂ ਹੀ ਕਰਨਾ ਜੋ
ਇਹਨਾਂ ਨਾਲ ਹੀ ਹੋ? ਕਿਵੇਂ ਦਾ ਮਾਹੌਲ ਹੈ ਜੀ ਵੋਟਾਂ ਦਾ ਤੁਹਾਡੇ?
ਸ਼ਾਂਤ ਮਾਹੌਲ ਆ।
ਸ਼ਾਂਤ ਮਾਹੌਲ ਆ, ਭਾਈਚਾਰਾ ਬਣਿਆ ਹੋਇਆ ਪੂਰਾ।
ਬਿਲਕੁਲ।
ਠੀਕ ਹੈ, ਕੋਈ ਲੜਾਈ ਝਗੜਾ ਵਗੈਰਾ ਇੱਦਾਂ ਦੀ ਤਾਂ ਨਹੀਂ?
ਕੋਈ ਨਹੀਂ ਜੀ, ਮੈਂ ਨਾ ਵੇਖ ਲਓ ਨਜ਼ਾਰੇ ਨਾਲ ਰਹਿਣ ਦੇ ਲੋਕ।
ਮੇਨ ਤਾਂ ਗੱਲ ਇਹੀ ਹੁੰਦੀ ਹੈ ਜੀ, ਚਲੋ ਪਾਰਟੀ ਬਾਜੀ ਹੋ ਗਿਆ, ਵੋਟਾਂ ਹੋ ਗਿਆ, ਉਹ ਸੈਕੰਡਰੀ ਗੱਲ ਹੁੰਦੀ ਹੈ, ਮੇਨ ਆਪਸੀ ਭਾਈਚਾਰਾ ਵਧੀਆ ਬਣਿਆ ਰਹਿਣਾ ਚਾਹੀਦਾ।
ਉਹ ਅਲੱਗ ਗੱਲ ਆ। ਬਿਲਕੁਲ। ਖਡੂਰ ਸਾਹਿਬ ਇੱਕ ਐਸਾ ਵਾ ਕਸਬਾ ਕਿ ਜਿੱਥੇ ਕਦੀ ਵੀ ਕਦੀ ਕੋਈ ਤਣਾਅ ਵਾਲੀ ਗੱਲ ਨਹੀਂ ਹੋਈ।
ਅੱਛਾ ਜੀ, ਮੈਂ ਕਦੇ ਵੀ ਨਹੀਂ, ਪਾਸਟ 'ਚ ਵੀ ਨਹੀਂ ਕਦੇ ਵੀ।
ਕਦੀ ਵੀ ਨਹੀਂ, ਉਹਨੂੰ ਕਦੀ ਨਹੀਂ, ਕਦੀ ਨਹੀਂ।
ਠੀਕ। ਤੇ ਇਸ ਵਾਰ ਕਿਵੇਂ ਲੱਗਦਾ ਜੀ ਮਾਹੌਲ, ਕਿਹਦਾ ਜ਼ੋਰ ਜ਼ਿਆਦਾ ਲੱਗਦਾ ਜੀ?
ਕੋਈ ਕੋਈ ਪਤਾ ਨਹੀਂ, ਕੋਈ ਕੁਛ ਨਹੀਂ ਕਹਿ ਸਕਦੇ।
ਅੱਛਾ ਜੀ, ਬਰਾਬਰ ਹੈ ਸਾਰਿਆਂ ਦਾ ਜੀ।
ਅਜੇ ਕੋਈ ਵੋਟਰ ਚੁੱਪ ਆ।
ਅੱਛਾ ਜੀ। ਅੱਛਾ ਜੀ, ਮਤਲਬ ਬਰਾਬਰ ਜਿਹਾ ਹੀ ਆ ਸਾਰੇ ਹੀ ਮਤਲਬ।
ਹਾਂਜੀ, ਕੋਈ ਕਹਿ ਕੁਛ ਨਹੀਂ ਕਹਿ ਸਕਦੇ ਕੀ ਹੋ ਸਕਦਾ।
ਠੀਕ। ਅੱਛਾ ਜੀ, ਕੁਛ ਵੀ ਹੋ ਸਕਦਾ ਮਤਲਬ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਸਰਦਾਰ ਜੀ?
ਮੇਰਾ ਨਾਂ ਸਰਵਣ ਸਿੰਘ ਹੈ।
ਠੀਕ ਹੈ, ਕਿਹੜਾ ਪਿੰਡ ਹੈ ਜੀ?
ਪਿੰਡ ਵਰਵਾਲ ਬਾਵਿਆਂ।
ਹੈ ਜੀ?
ਪਿੰਡ ਵਰਵਾਲ ਬਾਵਿਆਂ।
ਠੀਕ ਹੈ, ਖਡੂਰ ਸਾਹਿਬ ਹਲਕੇ 'ਚੋਂ ਹੀ ਹੈ ਜੀ?
ਹਾਂਜੀ ਹਾਂਜੀ।
ਅ, ਕਿਵੇਂ ਆ ਤੁਹਾਡੇ ਪਿੰਡ ਵੋਟਾਂ ਦਾ ਮਾਹੌਲ ਕਿਵੇਂ ਚੱਲ ਰਿਹਾ ਜੀ?
ਵਧੀਆ ਚੱਲ ਰਿਹਾ।
ਪਾਰਟੀਆਂ ਵਾਲੇ ਗੇੜੇ ਮਾਰ ਰਹੇ ਨੇ ਪੂਰੇ?
ਹਾਂ, ਪੂਰੇ।
ਚਾਹ ਠੰਡਾ ਪੁੱਛਦੇ ਨੇ?
ਹਾਂ, ਪੁੱਛਦੇ, ਚਾਹ ਠੰਡਾ, ਪਕੌੜੇ ਪਕਾੜੇ ਸਭ ਕੁਝ।
ਲੈ ਕੇ ਆਉਂਦੇ ਨੇ ਨਾਲ?
ਹਾਂ।
ਅੱਛਾ ਅੱਛਾ, ਠੀਕ।
ਨਹੀਂ ਨਹੀਂ, ਪਿੰਡਾਂ ਵਾਲੇ ਸਰਪੰਚ ਕਰਦੇ ਆ।
ਨਹੀਂ ਨਹੀਂ, ਉਹ ਨਹੀਂ ਪੁੱਛਦੇ ਹੈਗੇ ਵੋਟਾਂ ਵਾਲੇ?
ਉਹ ਨਹੀਂ, ਉਹਨਾਂ ਥੋੜ੍ਹਾ ਪੁੱਛਣਾ ਹੁੰਦਾ।
ਅੱਛਾ, ਅੱਗੇ ਤਾਂ ਨਾਲੇ ਕਹਿੰਦੇ ਪੁੱਛਦੇ ਹੁੰਦੇ ਨੇ।
ਹਾਂ। ਨਹੀਂ ਨਹੀਂ, ਪੁੱਛਦੇ ਆ ਜਿਹੜੇ ਜਿਹੜੀ ਪਾਰਟੀ ਜਿਹੜੀ ਇਹਦੇ ਨਾਲ ਸੰਬੰਧ ਰੱਖਦੀ ਆ।
ਅੱਛਾ ਜੀ।
ਜਿਹੜੇ ਅਕਾਲੀ ਅਕਾਲੀਆਂ ਨਾਲ ਰੱਖਦੇ, ਜਿਹੜੇ ਕਾਂਗਰਸੀ ਅਕਾਲੀਆਂ ਕਾਂਗਰਸ ਨਾਲ ਰੱਖਦੇ ਆ, ਜਿਹੜੇ ਆਮ ਵਾਲੇ ਆਮ ਵਾਲਿਆਂ ਨਾਲ ਰੱਖਦੇ ਆ।
ਅੱਛਾ ਜੀ। ਠੀਕ।
ਇੱਦਾਂ ਆਪੋ ਆਪਣੇ ਸਰਪੰਚਾਂ ਨਾਲ ਉਹਨਾਂ ਦਾ ਸੰਪਰਕ ਆ ਅਤੇ ਸਰਪੰਚਾਂ ਦਾ ਪਿੰਡਾਂ 'ਚ ਬੰਦਿਆਂ ਨਾਲ ਸੰਪਰਕ ਆ।
ਹਾਂ, ਇਹ ਤਾਂ ਹੈ, ਪਿੰਡਾਂ 'ਚ ਇਹੀ ਹੁੰਦਾ ਨਾ।
ਹਾਂ ਹਾਂ।
ਤੇ ਕਿਵੇਂ ਵੈਸੇ ਆਪਸੀ ਭਾਈਚਾਰਾ ਤਾਂ ਬਣਿਆ, ਕੋਈ ਲੜਾਈ ਝਗੜੇ ਵਾਲਾ ਮਾਹੌਲ ਤਾਂ ਨਹੀਂ ਹੈਗਾ?
ਨਹੀਂ ਨਹੀਂ, ਕੋਈ ਨਹੀਂ ਲੜਾਈ ਝਗੜੇ ਵਾਲਾ। ਸਾਡਾ ਪਿੰਡ ਤਾਂ ਹੈ ਹੀ ਬਹੁਤ ਚੰਗਾ ਵਾ।
ਨਹੀਂ, ਚੰਗੇ ਹੀ ਰਹਿਣਾ ਚਾਹੀਦਾ ਜੀ। ਲੋ ਵੋਟਾਂ ਦਾ ਬਾਅਦ ਦੀ ਗੱਲ ਰਹਿ ਗਈ, ਪਹਿਲਾਂ ਆਪਸੀ ਭਾਈਚਾਰਾ ਪਹਿਲਾਂ, ਕਿਉਂਕਿ ਵੋਟਾਂ ਤਾਂ ਲੰਘ ਜਾਣੀਆਂ ਨੇ, ਲੀਡਰਾਂ ਨੇ ਵੀ ਲੰਘ ਜਾਣਾ ਵੋਟਾਂ ਲੈ ਕੇ, ਆਪਸੀ ਜਿਹੜਾ ਭਾਈਚਾਰਾ ਇਹੀ ਕੰਮ ਆਉਣਾ ਬਾਅਦ 'ਚ।
ਹਾਂ। ਹਾਂਜੀ ਹਾਂਜੀ। ਇਹ ਤਾਂ ਪੈਂਦੀਆਂ ਰਹਿਣੀਆਂ, ਇਹ ਪੰਜਾਂ ਸਾਲਾਂ ਬਾਅਦ ਆਉਂਦੀਆਂ ਰਹਿਣੀਆਂ।
ਠੀਕ।
ਚੱਲਦਾ ਇੱਕ ਦੋ ਸਾਲਾਂ ਬਾਅਦ ਹੀ ਆ ਗਈਆਂ।
ਪਰ ਇਸ ਵਾਰ ਤੁਹਾਡੀ ਖਡੂਰ ਸਾਹਿਬ ਦੀ ਸੀਟ ਦੇ ਚਰਚੇ ਬਹੁਤ ਨੇ ਜੀ।
ਹਾਂਜੀ, ਜ਼ਿਆਦਾ ਅੰਮ੍ਰਿਤਪਾਲ 'ਤੇ ਲੋਕ ਖੁਸ਼ ਆ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਜ਼ੋਰ ਕਿਹਦਾ ਜ਼ਿਆਦਾ ਹੈ ਜੀ?
ਜ਼ਿਆਦਾ ਤਾਂ ਇਸ ਵੇਲੇ ਤਾਂ ਲੋਕਾਂ ਦਾ ਜ਼ੋਰ ਅੰਮ੍ਰਿਤਪਾਲ 'ਤੇ ਹੀ ਆ।
ਅੱਛਾ ਜੀ, ਉਹਦਾ ਕੀ ਕਾਰਨ ਹੈ ਜੀ?
ਹਾਂ, ਮਤਲਬ ਜੋ ਜੇਲ੍ਹ 'ਚ ਆ ਅਤੇ ਉਹ ਨਸ਼ਿਆਂ ਬਾਰੇ ਕਹਿੰਦੇ ਆ ਵੀ ਉਹ ਨਸ਼ੇ ਛਡਾਊਗਾ, ਜੇ ਜੇ ਬਣ ਗਿਆ ਤਾਂ ਨਸ਼ੇ ਛਡਾਊ, ਜੇ ਉਹ ਚਲੇਗਾ ਉੱਤੇ mp ਸੀਟ 'ਤੇ ਤਾਂ ਅਤੇ ਫਿਰ ਉਹ ਨਸ਼ੇ ਛਡਾਊਗਾ।
ਹੂੰ। ਹੂੰ।
ਅੱਗੇ ਤਾਂ ਪਤਾ ਨਹੀਂ ਵੀ ਉਹ ਛਡਾਵੇ ਕਿ ਨਾ ਛਡਾਵੇ ਇਹ ਵਕਤ।
ਪਹਿਲਾਂ ਛਡਵਾਏ ਨੇ? ਜਦੋਂ ਪਹਿਲਾਂ ਆਏ ਨੇ?
ਨਹੀਂ ਛਡਵਾਏ ਨਹੀਂ। ਨਹੀਂ ਨਹੀਂ, ਇਹ ਤਾਂ ਉਹ ਆਇਆ ਸੀ ਦੁਬਈਓਂ ਆ ਕੇ ਤਾਂ ਉਹਨੇ,
ਨਾਲੇ ਕਹਿੰਦੇ ਬਹੁਤ ਲੋਕਾਂ ਨੇ ਛੱਡੇ ਨੇ ਉਦੋਂ ਨਸ਼ੇ ਜੀ।
ਨਹੀਂ, ਉਹਨੇ ਇਸੇ ਕੰਮ ਲਈ ਤੁਰਿਆ ਸੀ ਅਤੇ ਮੁੜ ਕੇ ਉਹਨਾਂ ਚੁੱਕ ਕੇ ਅਤੇ ਜੇਲ੍ਹ 'ਚ ਪਾ ਤਾ, ਡਿਬਰੂਗੜ੍ਹ ਜੇਲ੍ਹ 'ਚ ਘੱਲਤਾ ਉਹਨੂੰ ਅਸਾਮ 'ਚ।
ਹੂੰ। ਅੱਛਾ ਜੀ। ਅੱਛਾ ਜੀ।
ਹੁਣ ਉਹਦਾ ਮਾਤਾ ਪਿਤਾ ਵਾ, ਉਹ ਲੋਕਾਂ ਦੇ ਪਿੰਡਾਂ 'ਚ ਫਿਰਦੇ ਆ ਵੀ ਜੇ ਤੁਸੀਂ ਵੋਟਾਂ ਪਾ ਦਿਓ ਅੰਮ੍ਰਿਤਪਾਲ ਨੂੰ।
ਹੂੰ।
ਅਤੇ ਗੱਲ ਪਤਾ ਇਹ ਹੋਣੀ ਆ ਵੀ ਜਾਂ ਪਿਛਲੀ ਵਾਰੀ ਵੀ ਲੋਕਾਂ ਨੇ ਸੋਚਿਆ ਵੀ ਚੱਲ ਐਰਕਾ ਨਵੀਂ ਪਾਰਟੀ ਲਿਆ ਕੇ ਵੇਖੋ, ਉਹਨਾਂ ਨੇ ਆਮ ਪਾਰਟੀ ਬਣਾਤੀ।
ਅੱਛਾ। ਹੂੰ। ਹੂੰ।
ਆਮ ਪਾਰਟੀ ਨੇ ਤਾਂ ਕੀਤਾ ਹੀ ਕੱਖ ਨਹੀਂ, ਨਾ ਨਾ ਕੋਈ ਸੜਕ ਬਣਾਈ, ਨਾ ਕੋਈ ਕੀਤਾ ਨਹੀਂ।
ਅੱਛਾ ਜੀ। ਲਾਲ ਸਿੰਘ ਭੁੱਲਰ ਨੇ ਕੁਛ ਨਹੀਂ ਕੀਤਾ?
ਲਾਲਜੀਤ ਭੁੱਲਰ ਨੇ ਕੁਛ ਨਹੀਂ ਕੀਤਾ। ਲਾਲਜੀਤ ਭੁੱਲਰ ਇਕੱਲਾ ਨੇ ਵੀ ਕੀ ਕਰਨਾ ਸੀ? ਇਹ ਲਾਲਜੀਤ ਭੁੱਲਰ ਐਰਕਾ ਹੀ ਖਲੋਤਾ ਇੱਥੇ।
ਅੱਛਾ ਜੀ।
ਹਾਂ, ਪਹਿਲਾਂ ਜਿੱਥੋਂ ਬਣਿਆ ਉਹ ਪੱਟੀ ਵੱਲ ਉੱਧਰ ਬਣਿਆ ਹੈ, ਪਰ ਐਰਕਾ ਬਣਿਆ, ਪਰ ਬਣੂ ਸਰਕਾਰ, ਪਰ ਇਹਨਾਂ ਨੇ ਆਮ ਪਾਰਟੀ ਨੇ ਕੀਤਾ ਕੱਖ ਨਹੀਂ ਆ।
ਅੱਛਾ ਜੀ। ਅੱਛਾ ਜੀ।
ਹਾਂ,
ਉਹ ਤਾਂ ਕਹਿੰਦੇ ਸੀ ਨਸ਼ੇ ਬੰਦ ਕਰ ਦਾਂਗੇ, ਨਸ਼ੇ ਬੰਦ ਨਹੀਂ ਆਏ ਜੀ?
ਉਹ ਨਹੀਂ, ਥੋੜ੍ਹੇ ਜਿਹੇ ਵਧਾਏ ਆ।
ਇਹ ਤਾਂ ਨਵੀਂ ਓ ਗੱਲ ਕਰਤੀ ਸੀ, ਵਧਾ ਤੇ ਪਹਿਲਾਂ ਨਾਲੋਂ ਜੀ।
ਵਧਾਤੇ ਜੀ, ਅੱਗੇ ਨੂੰ ਖੁੱਲ੍ਹ ਦੇ ਦਿੱਤੀ, ਹੋਰ ਜ਼ਿਆਦਾ ਹੋ ਗਏ।
ਅੱਛਾ, ਇਹ ਤਾਂ ਮਤਲਬ ਮਾਵਾਂ ਦੇ ਪੁੱਤ ਵੀ ਬਹੁਤ ਮਰਦੇ ਹੋਣਗੇ ਜੀ।
ਹਾਂ, ਪਿੰਡਾਂ ਪਿੰਡਾਂ ਦੇ ਬੜੇ।
ਕੱਲ ਪਰਸੋਂ ਦੀ ਗੱਲ, ਦੋ ਦੋ ਇਕੱਠੇ ਹੀ ਮਰੇ, ਪਤਾ ਨਹੀਂ ਇੱਥੇ ਖਡੂਰ ਸਾਹਿਬ ਦੇ ਮਰੇ, ਇੱਥੇ ਇੱਥੇ ਸੰਸਕਾਰ ਹੋਇਆ ਦੋ ਸਮੈਕ ਦੇ ਟੀਕਿਆਂ ਨਾਲ।
ਅੱਛਾ ਜੀ।
ਹਾਂ, ਮਾਵਾਂ ਦੇ ਪੁੱਤ ਬੜੇ ਮਰਨ ਡਏ ਆ, ਖੋਲੀ ਇੰਨੀ ਹੈ।
ਮਤਲਬ ਇੱਧਰ ਜ਼ਿਆਦੇ ਆ ਨਾ, ਜਿਵੇਂ ਗੁਰੂਆਂ ਦੀ ਧਰਤੀ ਆ, ਇਹ ਪਤਾ ਧਿਆਨ ਨਹੀਂ ਰੱਖਦੇ ਇਹ ਗੱਲ ਦਾ ਲੋਕ ਹਨਾ।
ਹਾਂ, ਜ਼ਿਆਦੇ। ਪਤਾ ਨਹੀਂ ਵੀ ਸਰਕਾਰਾਂ ਕਰਦੀਆਂ ਕੀ ਆ।
ਹੂੰ।
ਜੇ ਇਹ ਸਰਕਾਰਾਂ ਦਾ ਇਰਾਦਾ ਹੋਵੇ ਤੇ ਬਾਰਡਰ ਤੋਂ ਨਾ ਟੱਪਣ ਦੇਣ ਤੇ ਨਾ ਹੀ ਆਉਣ ਦੇ ਨਸ਼ਾ, ਤੇ ਆਪੇ ਹਟ ਜਾਣਾ।
ਹੂੰ। ਕੀ ਲੱਗਦਾ ਬਾਰਡਰ ਟੱਪ ਕੇ ਆਉਂਦਾ ਨਸ਼ਾ ਜੀ?
ਇਹ ਜੇ ਆਂਦੇ ਤਾਂ ਉੱਧਰੋਂ ਹੀ ਪਾਕਿਸਤਾਨ ਨਾਲੋਂ ਆਉਂਦਾ, ਇਹ ਡਰੋਨਾਂ ਰਾਹੀਂ ਆ ਜਾਂਦਾ, ਇੱਧਰੋਂ ਆ ਜਾਂਦਾ, ਆ ਇੱਥੋਂ ਡਰੋਨ ਫੜਿਆ, ਇੰਨਾ ਜਿਹਾ ਨਸ਼ਾ ਫੜਿਆ।
ਨਾਲੇ ਇਹ ਤਾਂ ਕਹਿੰਦੇ ਚਿੱਟਾ ਤਾਂ ਇੱਧਰ ਹੀ ਬਣਾ ਬਣੂ ਲੈਂਦੇ ਨੇ ਜੀ ਪਤਾ ਨਹੀਂ।
ਨਹੀਂ, ਇੱਧਰ ਨਸ਼ਾ ਨਹੀਂ ਬਣਦਾ, ਇਹ ਨਸ਼ਾ ਆਉਂਦਾ ਬਾਹਰੋਂ ਹੀ ਆ।
ਅੱਛਾ ਜੀ।
ਹਾਂ, ਇੱਥੇ ਨਹੀਂ ਬਣਦਾ ਬੰਦਾ।
ਮਾਤਾ ਜੀ ਮੈਨੂੰ ਲੱਗਦਾ ਇਸ਼ਾਰੇ ਕਰੀ ਜਾਂਦੇ ਨੇ ਬਾਪੂ ਜੀ ਨੂੰ।
ਨਹੀਂ, ਉਹ ਆ ਗਈ, ਕੁੜੀ ਆ ਗਈ, ਮੈਂ ਬਸ ਕਰੋ।
ਨਹੀਂ, ਇਹ ਇਹ ਤੇ ਦੂਜੇ ਆ, ਇਹਨਾਂ ਨੇ ਤਾਂ ਇਹੋ ਹੀ ਪੁੱਛਣਾ ਹੀ ਹੁੰਦਾ ਵੀ ਕੀ ਮਾਹੌਲ ਚਾਲ ਆ।
ਠੀਕ।
ਮਾਹੌਲ ਚਾਲ ਇਹੋ ਹੀ ਆ ਵੀ ਨਸ਼ੇ ਦੇ ਅੱਗੇ ਨੂੰ ਵਧੇ ਆ, ਕਿਸੇ ਨੂੰ ਵੀ ਪੁੱਛ ਲੋਗੇ ਕਿਤੇ ਘਟੇ ਨਹੀਂ ਗੇ।
ਅੱਛਾ ਜੀ।
ਕਈਆਂ ਮਾਵਾਂ ਦੇ ਪੁੱਤ ਜਿਹੜੇ ਕਈ ਇਕੱਲੇ ਇਕੱਲੇ ਆ ਜਿਹੜੇ ਨਸ਼ਾ ਕਰਕੇ ਤੇ ਮਰ ਗਏ।
ਨਹੀਂ, ਸਾਡੀ ਗੱਲਬਾਤ ਵੀ ਹੋਈ ਹੈ, ਇਹੀ ਕਹਿੰਦੀਆਂ ਨੇ ਮਾਵਾਂ, ਕਹਿੰਦੇ ਵੀ ਸਾਡੇ ਜਵਾਕ ਵੀ ਕਰਦੇ ਨੇ ਨਸ਼ਾ।
ਹਾਂ ਹਾਂ ਹਾਂ, ਕਰਦੇ ਕਰਦੇ ਕੰਟਰੋਲ ਨਹੀਂ ਕਰ ਰਹੀਆਂ ਸਰਕਾਰਾਂ।
ਠੀਕ। ਮਤਲਬ ਹੁਣ ਅੰਮ੍ਰਿਤਪਾਲ ਤੋਂ ਉਮੀਦ ਆ ਤੁਹਾਨੂੰ ਜੀ?
ਉਮੀਦ ਆ ਅੰਮ੍ਰਿਤਪਾਲ ਜੇ ਬਣ ਗਿਆ ਤੇ ਸ਼ਾਇਦ ਉਹ ਆਂਦਾ ਵੀ ਮੈਂ ਨਸ਼ੇ ਬੰਦ ਕਰਾ ਦੂੰਗਾ, ਤੇ ਅਗਲੀਆਂ ਸਰਕਾਰਾਂ ਵੀ ਕਹਿੰਦੀਆਂ ਹੁੰਦੀਆਂ ਜੇ ਅਗਲੇ ਤੇ ਹੋਇਆ ਨਹੀਂ, ਜੇ ਅੰਮ੍ਰਿਤਪਾਲ ਨੂੰ ਵਰਗਾ ਲੋਕਾਂ ਬਣਾ ਕੇ ਵੇਖ ਲੈਣਾ। ਅੱਗੇ ਆਮ ਪਾਰਟੀ ਬਣਾ ਕੇ ਵੇਖ ਲਈ ਆ, ਉਹਨਾਂ ਨੇ ਕੀਤਾ ਕੱਖ ਨਹੀਂ, ਅੱਗੇ ਨੂੰ ਵਧਾਤਾ।
ਹੂੰ।
ਅੰਮ੍ਰਿਤਪਾਲ ਥੋੜ੍ਹਾ ਜਿਹਾ ਹੈ ਜੋ ਥੋੜ੍ਹਾ ਕੱਟਰ ਜੇ ਯਕੀਨ ਹੈਗਾ ਉੱਤੇ, ਇਤਬਾਰ ਹੈ ਲੋਕਾਂ ਦਾ ਵੀ ਜੇ ਐਰਕਾ ਉਹਨੂੰ ਬਣਾਈਏ ਤੇ ਨਸ਼ਾ ਘੱਟ ਜਾਊਗਾ।
ਵੀ ਯਕੀਨ ਹੈਗਾ ਲੋਕਾਂ ਨੂੰ। ਹੂੰ। ਠੀਕ, ਧੰਨਵਾਦ ਜੀ। ਆ ਗਏ। ਤੁਹਾਨੂੰ ਕਿਵੇਂ ਲੱਗਦਾ ਮਾਤਾ ਜੀ, ਨਸ਼ਾ ਹੈਗਾ ਇੱਧਰ ਕਿ ਨਹੀਂ ਹੈਗਾ ਜੀ?
ਹਾਂਜੀ, ਹੈਗਾ।
ਅੱਛਾ ਜੀ। ਕਿਵੇਂ ਲੱਗਦਾ ਤੁਹਾਡੇ, ਕਿਵੇਂ ਮਾਹੌਲ ਹੈ ਜੀ ਵੋਟਾਂ ਦਾ?
ਕਿਵੇਂ?
ਵੀ ਕਿਹੜੇ ਦਾ ਜ਼ਿਆਦਾ ਜ਼ੋਰ ਆ, ਕਿਹੜੇ ਦਾ ਬੰਦੇ ਦਾ?
ਪਤਾ ਨਹੀਂ, ਅੰਮ੍ਰਿਤਪਾਲ ਦਾ ਆਂਦੇ ਆ।
ਅੱਛਾ ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਸਰਦਾਰ ਜੀ ਤੁਹਾਡਾ ਜੀ?
ਬਚਨ ਸਿੰਘ।
ਗੁਰਨਾਮ ਸਿੰਘ।
ਤੁਹਾਡਾ ਜੀ? ਮਿੰਟਾ ਸਿੰਘ। ਸੇਵਾ ਕਰਨ ਲੱਗੇ ਹੋਏ ਜੀ।
ਹਾਂਜੀ।
ਠੀਕ। ਕਿਵੇਂ ਮਾਹੌਲ ਹੈ ਜੀ ਇਹ, ਜੋ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ ਵੀ ਕਾਫੀ ਨਸ਼ਾ ਵਧਿਆ ਹੋਇਆ ਇੱਧਰ, ਸੱਚੀ ਗੱਲ ਹੈ ਜੀ ਇਹ?
ਇਹ ਹਾਂਜੀ, ਹਾਂ, ਬਹੁਤ ਨਸ਼ਾ।
ਅੱਛਾ ਜੀ। ਵੀ ਪਹਿਲਾਂ ਨਾਲੋਂ ਵੀ ਵੱਧ ਗਿਆ ਜੀ?
ਹਾਂਜੀ,
ਪਹਿਲਾਂ ਨਾਲੋਂ ਵੀ ਵੱਧ ਗਿਆ ਜਿਵੇਂ ਬਾਪੂ ਜੀ ਦੱਸ ਰਹੇ ਸੀ ਕਹਿੰਦੇ।
ਪਹਿਲਾਂ ਨਾਲੋਂ ਬਹੁਤ ਜ਼ਿਆਦਾ ਨਸ਼ਾ ਵਧਿਆ ਜੀ। ਹੁਣ ਤੇ ਜੋ ਮੁੰਡਾ ਮੰਡੀਰ ਆ।
ਅੱਛਾ ਜੀ।
ਦੂਜੀ ਸਾਡੀ ਇਹ ਬੇਨਤੀ ਆ ਵੀ ਕੋਈ ਪ੍ਰਸ਼ਾਸਨ ਆ ਜੇ ਖਡੂਰ ਸਾਹਿਬ ਦੇ ਵਿੱਚ, ਕੋਈ ਇਹ ਨਹੀਂ ਕਹਿ ਸਕਦਾ ਵੀ ਅਸੀਂ ਪਾਣੀ ਲੋਕਾਂ ਨੂੰ ਪਿਆਉਂਦੇ ਆ।
ਹੂੰ। ਹੂੰ।
ਨਾਗੋਕਾਂ ਦੇ ਲੈ ਕੇ ਟਵਿਆਣੇ ਸਾਹਿਬ ਤਾਈਂ ਪਾਣੀ ਦਾ ਕੋਈ ਪ੍ਰਬੰਧ ਨਹੀਂ ਗਾ।
ਅੱਛਾ ਜੀ। ਅੱਛਾ ਜੀ।
ਅਸੀਂ ਸਾਡੀ ਜਥੇਬੰਦੀ ਆ, ਇਹ ਨਾ ਕੋਈ ਇਹਨਾਂ ਨੂੰ ਹੈਗੀ ਸਹਾਇਤਾ ਕਿਤੋਂ, ਆਪਣੇ ਆਪ ਹੀ ਇਹ ਜੀ ਇਸ ਤਰ੍ਹਾਂ ਹੀ ਆ, ਅਸੀਂ ਰਲੇ ਪੰਜ ਸੱਤ ਜਣੇ
ਕਿਹੜੀ ਜਥੇਬੰਦੀ ਵੱਲੋਂ ਜੀ? ਅੱਛਾ ਜੀ।
ਪੰਜਾਬ ਵਾਸਲ
ਹਾਂਜੀ।
ਹੈ ਜੀ।
ਅੰਮ੍ਰਿਤਪਾਲ ਦੀ ਜਥੇਬੰਦੀ ਵੱਲੋਂ।
ਅੱਛਾ।
ਜਥੇਬੰਦੀ ਅੰਮ੍ਰਿਤਪਾਲ ਦੀ, ਵੋਟ ਅੰਮ੍ਰਿਤਪਾਲ ਨੂੰ ਪਾਉਣੀ ਹੋਣਾ ਜੀ।
ਨਾ, ਇਹ ਅੰਮ੍ਰਿਤਪਾਲ ਤੇ ਹੁਣ ਆਇਆ ਨਾ, ਮਤਲਬ ਵੀ ਅਸੀਂ ਦੋ ਹਜ਼ਾਰ ਸੱਤ ਤੋਂ ਪਾਣੀ ਪਿਆਉਣ ਡਏ ਆ, ਕਿਸੇ ਨੇ ਧਿਆਨ ਨਹੀਂ ਕੀਤਾ, ਕੋਈ ਕੂਲਰ ਨਹੀਂ ਦਿੱਤਾ, ਕੋਈ ਕੱਖ ਨਹੀਂ ਦਿੱਤਾ।
ਅੱਛਾ ਜੀ। ਹੂੰ।
ਕਿਵੇਂ ਲੱਗਦਾ ਇਸ ਵਾਰ ਕਿਹਦਾ ਜ਼ੋਰ ਹੈ ਜੀ ਜ਼ਿਆਦਾ?
ਐਰਕੀ ਇੱਥੇ ਅੰਮ੍ਰਿਤਪਾਲ ਦਾ ਜ਼ੋਰ ਆ।
ਅੱਛਾ ਜੀ।
ਹਾਂਜੀ।
ਕੀ ਉਮੀਦਾਂ ਨੇ, ਜਿਹੜੀ ਉਮੀਦ ਨਾਲ, ਕਿਉਂਕਿ ਜ਼ਿਆਦਾਤਰ ਲੋਕ ਅੰਮ੍ਰਿਤਪਾਲ ਦਾ ਹੀ ਨਾਂ ਲੈ ਰਹੇ ਨੇ, ਅਜਿਹੀ ਕੀ ਗੱਲ ਹੈ ਤੇ ਕਿਹੜੀ ਉਮੀਦ ਆ ਲੋਕਾਂ ਨੂੰ ਜਿਹੜੀ ਅੰਮ੍ਰਿਤਪਾਲ ਇੰਨਾ ਜ਼ਿਆਦਾ ਪਸੰਦ ਕਰ ਰਹੇ ਨੇ ਲੋਕ?
ਇਹ ਜੀ ਮਾਹੌਲ ਹੁੰਦਾ, ਪਿਛਲੀ ਵਾਰੀ ਆਪ ਦਾ ਮਾਹੌਲ ਸੀ, ਐਰਕੀ ਅੰਮ੍ਰਿਤਪਾਲ ਦਾ ਮਾਹੌਲ ਹੋ ਗਿਆ।
ਕੀ ਲੱਗਦਾ ਜੋ ਐਨ ਐਸ ਏ ਦੀ ਉਹ ਗੱਲ ਕਰ ਲਈ ਕਿਉਂਕਿ ਉਹ ਸਹੀ ਸੀ ਜਾਂ ਗਲਤ ਸੀ, ਜਾਂ ਉਹਨਾਂ ਨੇ ਕੋਈ ਗਲਤੀ ਕੀਤੀ ਸੀ?
ਗ- ਉਹ ਗਲਤੀ ਵੇਖੋ ਜੀ, ਆਪਾਂ ਹੁਣ ਕੀ ਕਹਿ ਸਕਦੇ ਹਾਂ ਉਹਦੇ ਵਿੱਚ ਗਲਤੀ ਕੀਤੀ ਜਾਂ ਗੌਰਮੈਂਟ ਦੀਆਂ ਪਾਵਰਾਂ ਦੀਆਂ, ਠੀਕ ਨਹੀਂ?
ਅੱਛਾ ਜੀ।
ਉਹਨਾਂ ਦਾ ਜਦੋਂ ਉਹਨਾਂ ਨੂੰ ਲੱਗਾ ਵੀ ਸਾਡੇ ਥਾਣੇ ਤੇ ਗਏ ਆ ਤਾਂ ਕਰਕੇ ਲਾਤੀ, ਤੇ ਉਹਨਾਂ ਨੇ ਫਿਰ ਲਾਉਣੀ, ਤੇ ਉਹਨਾਂ ਦੀ ਜੋ ਵੀ ਗੱਲ ਬਣਦੀ ਸੀ ਉਹਨਾਂ ਨੇ ਬਣਾ ਲਈ ਆਪਦੀ। ਸਰਕਾਰਾਂ ਦਾ ਜ਼ੋਰ ਆ।
ਠੀਕ। ਪਰ ਇਹ ਸਰਕਾਰ ਤਾਂ ਕਹਿੰਦੀ ਅਸੀਂ ਨਹੀਂ ਲਾਈ, ਕਹਿੰਦੇ ਕੇਂਦਰ ਨੇ ਲਾਈ ਹੈ ਜੀ।
ਠੀਕ ਨੇ।
ਨਹੀਂ ਨਹੀਂ ਨਹੀਂ, ਇਹਨਾਂ ਲਾਈ ਆ।
ਕੇਂਦਰ ਦੇ ਨਾਲ ਸਾਰੇ ਰਲੇ ਮਿਲੇ ਹੀ ਆ, ਇਹਨਾਂ ਲਾਈ ਪਿਆ ਪਿਆ।
ਅੱਛਾ ਜੀ।
ਹਾਂਜੀ।
ਨਹੀਂ, ਇਹ ਤਾਂ ਜਿਵੇਂ ਇਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਨੇ ਹੁਣ, ਜਿਵੇਂ ਹਲਕੇ 'ਚ ਜਾਂਦੇ ਨੇ ਤਾਂ ਇਹ ਕਹਿੰਦੇ ਅਸੀਂ ਤਾਂ ਲਾਈ ਨਹੀਂ ਜੀ, ਕਹਿੰਦੇ ਹਲਕੇ ਨੇ ਮਤਲਬ।
ਝੂਠ ਦੀ ਕਿਹੜੀ ਗੱਲ ਹੁੰਦੀ, ਮੈਂ ਹੀ ਮਾਰੀ ਜਾਣਾ ਝੂਠ, ਜਿਹੜਾ ਮਰਜ਼ੀ ਹੋਵੇ।
ਹਾਂ, ਇਹ ਝੂਠ ਮਾਰਦੇ ਆ।
ਹਾਂਜੀ,
ਠੀਕ।
ਇਹ ਸਾਰੇ ਝੂਠ ਮਾਰਦੇ ਆ।
ਠੀਕ। ਵੈਸੇ ਸੇਵਾ ਬਹੁਤ ਵੱਡੀ ਸੇਵਾ ਕਰ ਰਹੇ ਹੋ ਜੀ ਤੁਸੀਂ।
ਚਲੋ ਵਾਹਿਗੁਰੂ ਕਰਾਈ ਜਾਂਦਾ ਤੇ ਕਰੀ ਜਾਂਦੇ ਆ।
ਹਾਂਜੀ।
ਇਹ ਤੋਂ ਵੱਡੀ ਕੋਈ ਸੇਵਾ ਨਹੀਂ। ਭਾਈ ਕਨ੍ਹਈਆ ਜੀ ਵੀ ਸੇਵਾ ਕਰ ਰਹੇ।
ਹਾਂਜੀ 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 ਠੀਕ ਆ ਜੀ।
ਨਾ ਸੁਖਵਿੰਦਰ ਸਿੰਘ ਹੈ ਜੀ।
ਠੀਕ ਹੈ, ਤੁਸੀਂ ਵੀ ਸੇਵਾ ਕਰਦੇ ਹੋ ਜੀ?
ਹਾਂਜੀ, ਅਸੀਂ ਆ ਇੰਚਾਰਜ, ਮੈਂ ਹੀ ਆ।
ਅੱਛਾ, ਇੰਚਾਰਜ ਹੋ ਤੁਸੀਂ ਹੈਂ ਜੀ।
ਹਾਂਜੀ ਹਾਂਜੀ।
ਠੀਕ ਹੈ। ਤਾਂ ਤੁਸੀਂ ਕਿਹੜੇ ਪਿੰਡ ਤੋਂ ਹੋ ਜੀ?
ਇਹੋ ਖਡੂਰ ਸਾਹਿਬ ਹੀ ਆ ਸਾਡਾ।
ਠੀਕ ਹੈ।
ਹਾਂਜੀ।
ਕਿਵੇਂ ਦਾ ਮਾਹੌਲ ਹੈ ਤੁਸੀਂ ਦੇਖਦੇ ਹੋ ਜਿਵੇਂ ਵੋਟਾਂ 'ਚ ਕਿਹਦਾ ਜ਼ੋਰ ਜ਼ਿਆਦੇ ਆ?
ਵਧੀਆ ਵਾ, ਵਧੀਆ ਵਾ। ਅੰਮ੍ਰਿਤਪਾਲ ਦਾ।
ਅੱਛਾ ਜੀ।
ਹੂੰ।
ਉਹਦਾ ਲੱਗਦਾ ਹੈ ਕਿ ਤੋੜੋਗੇ ਰਿਕਾਰਡ ਉਨਾਨਵੇਂ ਵਾਲਾ ਹੈ ਜੀ।
ਹਾਂ, ਬਿਲਕੁਲ ਬਿਲਕੁਲ।
ਉਨਾਨਵੇਂ ਤੋਂ ਵੱਧ।
ਉਹ ਨਹੀਂ, ਸਾਡਾ ਭਤੀਆ ਨਾਲੇ ਉਹਦੇ, ਸਾਡਾ ਭਤੀਆ ਗੁਆਂਢੀ ਆ ਸਾਡਾ, ਤੇ ਪਾਵਾਂਗੇ ਵੋਟਾਂ।
ਹੈਂ ਜੀ। ਅੱਛਾ, ਜੱਲੂਪੁਰ ਤੋਂ ਤੁਸੀਂ ਵੀ?
ਨਹੀਂ, ਸਾਡਾ ਖਡੂਰ ਸਾਹਿਬ ਇੱਕ ਹੀ ਗੱਲ ਆ ਤੇ।
ਅੱਛਾ, ਨੇੜੇ ਨੇੜੇ ਹੀ ਹੈ।
ਹਾਂ, ਨਾਲ ਹੀ ਤੇ ਹੈ ਇੱਥੇ ਦਸ ਬਾਰਾਂ ਕਿਲੋਮੀਟਰ ਤੇ ਆ।
ਠੀਕ ਠੀਕ।
ਹਾਂਜੀ।
ਧੰਨਵਾਦ ਜੀ।
ਬਿਲਕੁਲ।
ਪਾਲ ਸਿੰਘ ਹੈ ਜੀ।
ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ ਜੀ?
ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜੀ।
ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਲਈ ਆਏ ਹੋ ਜੀ?
ਆਉਂਦੇ ਰਹੀਦਾ ਬਾਬੇ ਦਰਸ਼ਨ ਕਰਨ।
ਜ਼ਰੂਰੀ ਹੈ ਜੀ, ਕਰਨੇ ਚਾਹੀਦੇ ਨੇ।
ਹਾਂਜੀ, ਬਿਲਕੁਲ ਜੀ। ਬਾ ਬਾਬੇ ਨਾਨਕ ਨੇ ਬਣਾਏ ਇਸੇ ਕਰਕੇ ਵੀ ਦਰਸ਼ਨ ਕਰੋ ਤੇ ਨਾਮ ਜਪੋ, ਚੰਗੇ ਕਰਮ ਕਰੋ।
ਹਾਂ, ਸਹੀ ਗੱਲ ਹੈ। ਕਈ ਲੋਕ ਸੁਸਤੀ ਮੰਨ ਜਾਂਦੇ ਨੇ, ਕਈ ਲੋਕ ਸੁਸਤੀ ਮੰਨ ਜਾਂਦੇ, ਤੁਸੀਂ ਹਿੰਮਤ ਵਾਲੇ ਹੋ, ਹੌਸਲਾ ਤੁਹਾਡਾ।
ਹਾਂਜੀ, ਹਿੰਮਤ ਮਹਾਰਾਜ ਦਿੰਦਾ ਵਾ, ਹੁਣ ਸੁਸਤੀ ਕੋ ਬੰਦਾ ਕਰੇ, ਬੰਦੇ ਐਕਟੀਵਿਟੀ ਹੋਣੀ ਚਾਹੀਦੀ ਹੈ।
ਕਿਆ ਕੀ ਸਰਵਿਸ ਕਰਦੇ ਸੀ ਤੁਸੀਂ?
ਮੈਂ ਰਿਟਾਇਰ ਹੈਗਾ।
ਕਾ- ਉਹੀ ਮੈਂ ਪੁੱਛਿਆ, ਕੀ ਕਰਦੇ ਸੀ?
ਐਲ I C ਮੈਂ ਡਿਵੈਲਪਮੈਂਟ ਅਫਸਰ ਸੀਗਾ।
ਐਲ I C ਤੋਂ ਰਿਟਾਇਰ।
Yes, life insurance corporation India.
ਕਿਵੇਂ ਮਾਹੌਲ ਹੈ ਜੀ ਇਸ ਸਮੇਂ ਪੰਜਾਬ ਦਾ ਚੋਣਾਂ ਦਾ?
ਠੀਕ ਹੈ, ਵਧੀਆ।
ਤੁਹਾਡੇ ਹਲਕੇ 'ਚ ਕਿਹੜੇ ਦਾ ਜ਼ੋਰ ਆ ਜ਼ਿਆਦਾ ਅੰਮ੍ਰਿਤਸਰ ਸਾਹਿਬ 'ਚ?
ਮੈਂ ਵੇਖੋ ਜੀ, ਅਸੀਂ ਇੰਟਰਸਟਿਡ ਨਹੀਂ ਹੈਗਾ, ਬਾਕੀ ਆਪ ਵਾਲੇ ਜ਼ਿਆਦਾ ਹੈਗੇ ਆ।
ਠੀਕ ਹੈ। ਕੁਲਦੀਪ ਸਿੰਘ ਧਾਲੀਵਾਲ ਖੜੇ ਨੇ ਮੇਰੇ ਖਿਆਲ 'ਚ, ਜ਼ੋਰ ਪੂਰਾ, ਮੰਤਰੀ ਵੀ ਨੇ।
ਆ yes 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 I know him, I know him very well. ਯੈਸ.
ਕਿਵੇਂ, ਵਧੀਆ ਕੰਮ ਕੀਤੇ ਨੇ?
ਹਾਂ, ਠੀਕ ਹੈ, ਵਧੀਆ, ਨਾਈਸ ਪਰਸਨ। ਕੇਜਰੀਵਾਲ ਹੀ ਬੰਦਾ ਠੀਕ ਹੈ, ਗੁੱਡ।
ਬਾਕੀ ਹਾਲੇ ਤਾਂ ਤਿੰਨ ਸਾਲ ਦਾ ਸਮਾਂ ਪਿਆ ਗਾ,
ਕੋਈ ਗੱਲ ਨਹੀਂ, don't worry, ਇਹ ਤਾਂ ਚੱਲਦੇ ਰਹਿਣਾ ਵਾ,
ਹਾਲੇ ਤਾਂ ਦੋ ਸਾਲ ਹੀ ਹੋਏ।
ਇਹ ਚੱਲਦਾ ਰਹਿਣਾ ਜਦ ਤੱਕ ਜੀਵਨ ਹੈਗਾ।
ਧੰਨਵਾਦ ਜੀ, ਸ਼ੁਕਰੀਆ।
ਹਾਂਜੀ, ਓਕੇ, thank you, nice.